ਗੁਰਦਾਸਪੁਰ ਨਵਾਂ ਬੱਸ ਸਟੈਂਡ ਬਣ ਕਰਕੇ ਪੁਰਾਣਾ ਬੱਸ ਸਟੈਂਡ ਬਿਲਕੁਲ ਖਾਲੀ ਹੋ ਗਿਆ ਜਿੱਥੇ ਕਿ ਆਵਾਜਾਈ ਨਾ ਹੋਣ ਕਰਕੇ ਨਸ਼ੇੜੀਆਂ ਨੂੰ ਆਪਣਾ ਟਿਕਾਣਾ ਬਣਾਉਂਦਾ ਮੌਕਾ ਮਿਲ ਗਿਆ ਬੱਸ ਸਟੈਂਡ ਦੀ ਅੰਦਰ ਸਰਿੰਜਾਂ ਪਈਆਂ ਹੋਈਆਂ ਮਿਲੀਆਂ ਨੇ ਅਤੇ ਹੋਰ ਕੁਝ ਨਸ਼ੇ ਵੀ ਸਮਗਰੀ ਮਿਲੀ ਹੈ ਜਿਸ ਤੋਂ ਬਾਅਦ ਡੀਐਸਪੀ ਸਿਟੀ ਸੁਖਪਾਲ ਸਿੰਘ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਬੱਸ ਸਟੈਂਡ ਤੇ ਚੈਕਿੰਗ ਕੀਤੀ ਜਾਏਗੀ ਅਤੇ ਨਸ਼ੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਉਹਨਾਂ ਨੇ ਕਿਹਾ ਕਿ ਨਸ਼ੇ ਖਿਲਾਫ ਲੋਕਾਂ ਨੂੰ ਸਾਡਾ ਸਾਥ ਦੇਣ ਦੀ ਜ਼ਰੂਰਤ ਹੈ ਅਤੇ ਜੇ ਤੁਹਾਡੇ ਮਹੱਲੇ ਵਿੱਚ ਕਿਤੇ ਵੀ ਕੋਈ ਨਸ਼ਾ ਵਿਕਦਾ ਹੈ ਤਾਂ ਤੁਰੰਤ ਹੀ ਪੁਲਿਸ ਨੂੰ ਅਨਸੂਚਿਤ ਕੀਤਾ ਜਾਵੇ ਅਤੇ ਉਹਨਾਂ ਨੇ ਕਿਹਾ ਹੈ ਕਿ ਨਸ਼ਾ ਤਸਕਰਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਅਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਗੁਰਦਾਸਪੁਰ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਅਤੇ ਨਸ਼ਗਰ ਤਸਕਰਾਂ ਦੀ ਜਾਇਦਾਦ ਵੀ ਸੀਲ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਬਹੁਤ ਹੀ ਜਲਦ ਸਾਡੀ ਲੇਡੀਜ਼ ਪੁਲਿਸ ਲੋਕਾਂ ਦੇ ਘਰਾਂ ਵਿੱਚ ਜਾਏਗੀ ਅਤੇ ਮਹਿਲਾਵਾਂ ਤੋਂ ਵੀ ਜਾਣਕਾਰੀ ਇਕੱਠੀ ਕੀਤੀ ਜਾਵੇਗੀ ਕਿ ਕਿਹੜੇ ਮਹੱਲੇ ਵਿੱਚ ਨਸ਼ਾ ਤਸਕਰ ਨਸ਼ਾ ਵੇਚਦੇ ਨੇ ਅਤੇ ਕਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ 'ਤੇ ਸਾਡੇ ਨੋਟਸਟੇਜ 'ਤੇ ਇਹ ਗੱਲਾਂ ਲਿਆਉਂਦੇ ਆ ਮੈਂ ਅੱਜ ਹੀ ਪੀਸੀਆਰ ਨੂੰ ਰਾਤ ਨੂੰ ਕਹਿਣਾ ਕਿ ਉਹ ਰਾਤ ਨੂੰ ਪੀਸੀਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜੀ ਕੋਈ ਜਿਹੜੀ ਨਸ਼ਾ ਟੈਪ ਜਿਹੜਾ ਕੋਈ ਸੇਵਨ ਕਰਦੇ ਬਿਲਕੁਲ ਉਤੋਂ ਬੰਦ ਕੀਤਾ ਜਾਵੇਗਾ ਜੀ ਜੇ ਸਰ ਕੋਈ ਨੌਜਵਾਨ ਕੋ ਕਾਬੂ ਆ ਜਾਂਦਾ ਜਾਂ ਕੋ ਨਸ਼ੀਲੀਅਤ ਦਾ ਕਾਬੂ ਆ ਜਾਂਦਾ ਫਿਰ ਉਹ ਕੀ ਐਕਸ਼ਨ ਲਿਆ ਜਾਏਗਾ ਉਹਦੇ ਕਿ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀ ਸੈਟ ਦੇ ਜਿਹੜਾ ਤਹਿਤ ਜੇ ਕੋਈ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦਵਾਂਗੇ ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਨੇ ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਜੇ ਜਦੋਂ ਅਸੀਂ 27 ਐਨਡੀਪੀਸ ਤੇ ਪਰਚਾ ਦਵਾਵਾਂਗੇ ਤੇ 64ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਵੀ ਜਸਸਬ ਕੋ ਰਿਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਵੱਸ ਸਕਣ ਸਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਪੁਲਸੋ ਲੋਨ ਨੋਜਾ ਨਾਲ ਨਸ਼ੇ ਤੋਂ ਦੂਰ ਰੱਖਣ ਲਈ ਜਿਵੇਂ ਤੁਸੀਂ ਕੈਂਪ ਲਗਾ ਰਹੇ ਹੋ ਜਾਂ ਹੁਣੇ ਤੇ ਦੱਸਿਆ ਕਿ ਜੇ ਕੋਈ ਐਡਿਕਟਡ ਫੜਾਇਆ ਜਾਂਦਾ ਤੇ ਉਹਦਾ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਦੇ ਅਸੀਂ ਇੱਥੇ ਦੇਖੋ ਸਮੇਂ-ਸਮੇਂ ਸਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਨੇ ਆ ਅਸੀਂ ਮਹੱਲਿਆਂ ਚ ਵੀ ਜਾ ਕੇ ਕਰਦੇ ਆ ਹੁਣ ਸ਼ਾਇਦ ਥੋੜੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਆ ਵੀ ਹਫਤੇ ਜਾਂ 15 ਦਿਨ ਚ ਇੱਕ ਅਸੀਂ ਇਦਾਂ ਦਾ ਬਾਜ਼ਾਰ ਚ ਜਾਂ ਮਹੱਲੇ ਚ ਇਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ ਔਰ 81 ਦੇ ਵਿੱਚ ਹੋਰ ਪਲੱਸ ਕੀਤਾ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮੱਲਿਆਂ 'ਚ ਜਾਣ ਗਿਆ ਔਰਤਾਂ ਨੂੰ ਮਿਲਣ ਗਿਆ ਲੇਡੀਜ਼ ਨੂੰ ਪੁੱਛ ਕੇ ਦੱਸਿਆ ਕਰਨ ਗਿਆ ਕਿ ਕਿੰਨਾ ਦਾ ਬੱਚਾ ਡਰੱਗਸ ਲੈਂਦਾ ਤੇ ਉਹਨਾਂ ਦੇ ਅਸੀਂ ਹੈਲਪ ਕਰਾਂਗੇ ਸਾਡਾ ਮੇਨ ਮਕਸਦ ਹੈਗਾ ਕਿ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ ਵਿਕੇਗੀ ਕਿਤਾ ਹੈਰੋਇਨ ਨੂੰ ਰੋਕਣ ਲਈ ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਹੈ ਇਹੋ ਹੀ ਆ ਕਿ ਅਸੀਂ ਕਸਟਮਰ ਜਿਹੜਾ ਨਵ ਨੂੰ ਖਤਮ ਕਰਨਾ ਚਾਹੀਦਾ ਸਰ ਕੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅਗਾਂਹ ਵਾਲੇ ਸਮੇਂ ਦੀ ਕੀ ਉਮੀਦ ਹੈ ਕਿ ਕਿੰਨਾ ਕੁ ਫੋਲਡੇਗਾ ਬਹੁਤ ਵਧੀਆ ਜੀ ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ ਸਪੈਸ਼ਲੀ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ ਆ ਇਵਨ ਹੁਣ ਤਾਂ ਸਾਨੂੰ ਪੋਲੀਟਿਕਲ ਆਰਮੀ ਬੀਐਸਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲੱਪੇ ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ ਆ ਇੱਕ ਗੱਲ ਮੈਂ ਜ਼ਰੂਰ ਕਮਾਂਗਾ ਜਿਹੜੇ ਆਮ ਲੋਕ ਨੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ ਉਹ ਸਾਡੇ ਤੱਕ ਅਪਰੋਚ ਕਰਨ ਤੇ ਕੋਈ ਸੰਕੋਚ ਨਾ ਕਰਨ ਕੋਈ ਟੇਲਣਾ ਵਰਤਨ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ ਇੱਕ ਸਰ ਆਮ ਲੋਕਾਂ ਚ ਵੀ ਧਾਰਨਾ ਹੈ ਜਿਵੇਂ ਤੁਸੀਂ ਦੱਸਿਆ ਅਪਰੋਚ ਕਰਨ ਕਿ ਸ਼ਾਇਦ ਜੇ ਆਪਾਂ ਪੁਲਿਸ ਨੂੰ ਦੱਸਾਂਗੇ ਜਾਂ ਇਨਫੋਰਮੇਸ਼ਨ ਦਵਾਂਗੇ ਕਾਨੂੰਨ ਅਸਾ ਤਸਕਰਾਂ ਹੱਡੇ ਤੇ ਕੋਈ ਮਤਲਬ ਨੁਕਸਾਨ ਨਾ ਕਰਨ ਦੇ ਸਾਡੇ ਤੋਂ ਹਮਲਾ ਨਾ ਕਰਦੇ ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ ਇਸ ਤਰ੍ਹਾਂ ਦਾ ਕੁਝ ਨਾਂ ਵੀ ਗੁਪਤ ਰੱਖਿਆ ਜਾਂਦਾ ਜੀ ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ ਉਹਨਾਂ ਨੂੰ ਡਾਇਰੈਕਟ ਵਾਰਨਿੰਗ ਹੈ ਕਿ ਜੇਕਰ ਕਿਸੇ ਨੇ ਇਦਾਂ ਕਿਸੇ ਨੂੰ ਧਮਕਾਇਆ ਜਾਂ ਧਮਕਾਇਆ ਤੇ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ ਠੀਕ ਹੈ ਪ੍ਰੋਫਾਈਲੀਆਂ ਸੀ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ ਔਰ ਗਰਦਾਸਪੁਰ ਦਾ ਇਹ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ ਚ ਡਿਸਟ੍ਰਿਕਟ ਪੁਲਿਸ ਹੁਣੋਂ ਪਹਿਲੀ ਵਾਰੀ ਤਿਆਰ ਕੀਤਾ ਗਿਆ ਉਹ ਸਾਡਾ ਉਹ ਵੀ ਕੇਸ ਮੈਨ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਆ ਪਾਸ ਹੋ ਚੱਲਿਆ ਤੇ ਇਹ ਬੜੀ ਮਾਨ ਦੀ ਗੱਲ ਹੋਈਗੀ ਕਿ ਉਹ ਗਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰੀਆਂ ਸਟੇਟਾਂ ਜਾਂ ਵਾਲਿਆਂ ਨੇ ਵੀ ਸਾਡਾ ਕੇਸ ਮੰਗਿਆ ਉਹ ਸਾਰਾ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਉਹਨਾਂ ਨੇ ਮੇਰੀ ਡਿਊਟੀ ਲਈ ਮੇਰੀ ਟੀਮ ਨੇ ਉਹ ਫਰਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਨੂੰ ਕੀਤਾ ਆ ਤੇ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪਣਗੇ ਪ੍ਰਾਪਰਟੀਆਂ ਸੀਲ ਹੋ ਜਾਣਗੀਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹਨੇ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ ਉਹ ਫਿਰ ਜਦੋਂ ਉਹਨਾਂ ਕੋਈ ਰਹਿਣੀ ਨਹੀਂ ਤੇ ਉਹ ਵੀ ਸਮੈਲਿੰਗ ਕਰਨੀ ਹਟ ਜਾਂਦੇ ਆ ਥੈਂਕ <laughs> ਯੂ